ਭਾਈ ਲੋਕ ਸਭਾ ਦੇ ਵਿੱਚ ਮੁੱਦਾ ਚੁੱਕਿਆ ਗਿਆ ਸਿੱਧੂ ਮੂਸੇਵਾਲੇ ਦਾ ਕਿਵੇਂ ਦੇਖੋ ਵਧੀਆ ਗੱਲ ਹੈ ਸਭ ਮਨ ਨੂੰ ਸਕੂਨ ਮਿਲੇ ਵੀ ਘਟੋ ਘਟ ਕਿਸੇ ਨੇ ਗੱਲ ਤਾਂ ਕੀਤੀ ਕੋਈ ਹੁਣ ਤੱਕ ਤਾਂ ਕੋਈ ਇਸ ਮੁੱਦੇ ਨੂੰ ਨੱਪਣ ਦੇ ਬਾਰੇ ਲੱਗੇ ਹੋਏ ਸੀ ਸਾਰੇ ਇਹਦੀ ਗੱਲ ਨਾ ਕੀਤੀ ਜਾਵੇ ਇਹਨੂੰ ਦਬਾ ਦਿੱਤਾ ਜਾਵੇ ਪੁਲਿਸ ਨੂੰ ਕੰਮ ਕਰਨ ਤੋਂ ਰੋਕਿਆ ਜਾ ਰਿਹਾ ਤਾਂ ਜਿਹੜਾ ਜੱਜਸ ਹੈ ਉਹ ਹਾਲੇ ਤੱਕ ਅਸੀਂ ਚਾਰਜ ਫਰੇਮ ਕਰਾਉਣ ਦੀ ਸਫਲ ਹੋਏ ਆ ਦੋ ਸਾਲਾਂ ਦੇ ਵਿੱਚ ਤੇ ਅਦਾਲਤਾਂ ਦੇ ਵਿੱਚ ਵੀ ਰਿਕਾਰਡਾਂ ਖੜੀਆਂ ਹੋ ਰਹੀਆਂ ਨੇ ਤਾਂ ਜਿੱਥੇ ਮੈਨੂੰ ਕੇਂਦਰ ਤੋਂ ਸ਼ਿਕਾਇਤਾਂ ਸੀਗੀਆਂ ਇਸ ਗੱਲ ਦੀਆਂ ਕਿਉਂਕਿ ਇੱਕ ਪੀੜਤ ਵਿਅਕਤੀ ਗੁਲਾਮ ਭਾਈ ਦੇ ਸਕਦਾ ਗੌਰਮੈਂਟ ਨੂੰ ਔਰ ਜਿਸ ਤਰ੍ਹਾਂ ਇਹ ਹਰਕਤਾਂ ਇਹ ਸਰਕਾਰ ਨੇ ਨਫ਼ਰਤ ਵਾਲੀ ਰਾਜਨੀਤੀ ਕੀਤੀ ਹੈ ਉਹ ਤੋਂ ਮੈਂ ਇੱਕ ਸਾਬਕਾ ਫੌਜੀ ਹੋਣ ਦੇ ਨਾਤੇ ਇੱਕ ਦੇਸ਼ ਦਾ ਇਜ਼ਾਦਾਰ شریف ਨਾਗਰਿਕ ਹੋਣ ਦੇ ਨਾਤੇ ਮੈਨੂੰ ਦੁੱਖ ਹੋਇਆ ਇਸ ਗੱਲ ਤੇ ਵੀ ਕਿਉਂ ਤੁਸੀਂ ਅੱਜ ਤੱਕ ਉਹ ਨੋਟਿਸ ਬਦਮਾਸ਼ਾਂ ਨੂੰ ਤਾਂ ਨਹੀਂ ਜਾਰੀ ਕੀਤੇ ਪਰੰਤੂ ਤੁਸੀਂ ਤਾਂ ਮੇਰੇ ਨਵੇਂ ਜੰਵੇਂ ਬੱਚੇ ਨੂੰ ਵੀ ਨੋਟਿਸ ਕੱਟਣ ਲੱਗ ਗਏ ਵੀ ਇਹ ਇੰਨੀ ਨਫ਼ਰਤ ਸਾਡੇ ਨਾਲ ਕਿਉਂ ਕਰਦੇ ਹੋ ਅਸੀਂ ਕੀ ਗਲਤ ਕਰ ਰਹੇ ਹਾਂ ਮੈਂ ਆਪਣੇ ਸਾਰੇ ਭਰਾਵਾਂ ਨੂੰ ਆਪਣੀ ਕਮਿਊਨਿਟੀ ਨੂੰ ਇਹ ਗੱਲ ਦੱਸਣੀ ਚਾਹੁੰਦਾ ਹਾਂ ਵੀ ਅਸੀਂ ਕਿੱਥੇ ਗਲਤ ਹਾਂ ਤੁਸੀਂ ਇੰਨੀ ਨਫ਼ਰਤ ਦੀ ਰਾਜਨੀਤੀ ਕਿਉਂ ਕਰਦੇ ਹੋ ਰਾਜ ਕਰੋ ਜਮ ਜਮ ਕੇ ਕਰੋ ਅਸੀਂ ਕਿਹੜਾ ਤੁਹਾਡੀ ਜਗ੍ਹਾ ਲੈਣੀ ਹੈ ਕੱਲੋਂ ਅਸੀਂ ਤੇ ਕੰਮ ਮੂਥ ਲੈਵਲ ਦੇ ਵਰਕਰਾਂ ਕਮਰਸ਼ੀਅਲ ਪਰੰਤੂ ਹਾਰ ਪੁਆਇੰਟ ਦੇ ਉੱਤੇ ਸਾਨੂੰ ਪਿੱਛੇ ਤੱਕ ਨਹੀਂ ਕੋਸ਼ਿਸ਼ ਕੀ ਲੱਗਦਾ ਬਈ ਜਿਹੜੇ ਨਵੇਂ ਕਾਨੂੰਨ ਆਏ ਆ ਉਸ ਦੇ ਨਾਲ ਕੋਈ ਫਾਇਦਾ ਹੋਣਾ ਹੈ ਗੈਂਗਸਟਰ ਬਾਦ ਦੇਖੋ ਜੇ ਫਾਇਦਾ ਹੋਣਾ ਚਾਹੀਦਾ ਮੈਂ ਕਹਿੰਦਾ ਵੀ ਕਾਨੂੰਨ ਬਣਾਇਆ ਚੰਗੀ ਗੱਲ ਆ ਮੈਂ ਸਵਾਗਤ ਕਰਨਾ ਹਾਂ ਉਹਨਾਂ ਦਾ ਮੈਂ ਕਹਿੰਦਾ ਵੀ ਕਾਨੂੰਨ ਦੇ ਪਿੱਛੇ ਜੇ ਤੁਹਾਡੀ ਮਨਸ਼ਾ ਸਹੀ ਹੈ ਕਾਨੂੰਨ ਤਾਂ ਪਹਿਲਾਂ ਵੀ ਕੋਈ ਘਟਨੀ ਸੀ ਤਦੋਂ ਤੁਸੀਂ ਦੇ ਚ ਕੋਈ 11 ਕਿਸ ਸੁਧਾਰ ਕੀਤਾ ਵਧੀਆ ਗੱਲ ਹੈ ਜਿਹਾ ਸਮੇਂ ਦੇ ਹਾਲਾਤਾਂ ਦੇ ਮੁਤਾਬਕ ਤੁਹਾਨੂੰ ਲੱਗਦਾ ਵੀ ਇਹਦੇ ਚੇਂਜਮੈਂਟ ਹੋਣੀ ਚਾਹੀਦੀ ਹੈ ਤੁਸੀਂ ਕੀ ਕੀ ਵਧੀਆ ਗੱਲ ਹੈ ਪਰੰਤੂ ਕੀ ਲੌਰੈਂਸ ਨੂੰ ਗੁਜਰਾਤ ਚੋਂ ਹਟਾ ਕੇ ਉਸ ਸਟੇਟ ਨੂੰ ਸੌਂਪ ਦੇਓਗੇ ਜਿੱਥੇ ਉਹਦੇ ਦੇ ਮੁਕੱਦਮੇ ਚੱਲਦੇ ਨੇ ਕੀ ਧਮਕੀਆਂ ਦਾ ਦੌਰ ਬੰਦ ਹੋ ਜਾਊਗਾ ਕੀ ਜੇਲ੍ਹਾਂ ਦੇ ਵਿੱਚੋਂ ਮੋਬਾਈਲ ਫੋਨ ਤੁਸੀਂ ਬੰਦ ਕਰਦੇ ਹੋਗੇ ਤੁਸੀਂ ਕੀ ਜਿਹੜੀ ਵੀਡੀਓ ਦੇ ਦੋਸ਼ੀਆਂ ਦੇ ਖਿਲਾਫ ਐਫਆਈਆਰ ਅਣਪਛਾਤੇਆਂ ਦੇ ਖਿਲਾਫ ਤੁਸੀਂ ਦਰਜ ਕੀਤੀ ਹੈ ਕੀ ਉਹਨਾਂ ਦੇ ਨਾਮ ਨਾਮਿਨੇਟ ਕਰ ਦੇਵੋਗੇ ਦੇ ਵਿੱਚ ਮਨਛਾ ਦੀ ਗੱਲ ਹੈ ਇਸ ਦੇ ਉੱਤੇ ਜਦੋਂ ਤੁਸੀਂ ਉੱਤੇ ਕਰਨਾ ਹੀ ਨਹੀਂ ਫਿਰ ਕਾਨੂੰਨ ਕਿੰਦਾ ਵੀ ਸਖਤ ਬਣਾ ਲਓ ਕਾਨੂੰਨ ਆਖਰ ਨੂੰ ਲਾਗੂ ਤਾਂ ਸਰਕਾਰਾਂ ਨੇ ਕਰਨਾ ਹੈ ਸਾਰਿਆਂ ਨੇ ਜੇ ਸਰਕਾਰ ਦੀ ਮਨਛਾ ਸਹੀ ਨਹੀਂ ਤਾਂ ਉਹ ਕਿੱਦਾਂ ਲਾਗੂ ਹੋਣਗੇ ਸਾਨੂੰ ਇਹ ਖਰਚਾ ਹੈ ਕਾਨੂੰਨ ਕਾਨੂੰਨ ਬਿਲਕੁਲ ਸਹੀ ਹੈ ਪਰ ਸੰਵਿਧਾਨ ਤਾਂ ਸਾਡਾ ਪਹਿਲਾਂ ਵੀ ਕੋਈ ਅਜਿਹਾ ਇਹੋ ਜਿਹਾ ਕਾਨੂੰਨ ਨਹੀਂ ਹੈ ਵੀ ਜਿਹੜਾ ਨਾਗਰਿਕਤਾ ਦੀ ਰੱਖਿਆ ਨਾ ਕਰਦਾ ਹੋਵੇ ਪਰੰਤੂ ਰੌਲਾ ਤਾਂ ਇਸ ਗੱਲ ਤਨ ਵਰਤੇ ਕੋਈ ਕੇਸ ਉਹਨਾਂ ਗਵਾਹਾਂ ਤੇ ਲੱਗਿਆ ਲਗਾਤਾਰ ਹੁਣ ਸੁਣਵਾਈ ਹੋਣੀ ਆ ਆਸ ਬੱਜੀ ਐ ਕੋਈ ਦੇਖੋ ਜ਼ਿੰਦਗੀ ਆਸ ਦੇ ਸਹਾਰੇ ਚੱਲਦੀ ਐ ਉਮੀਦ ਤਾਂ ਰੱਖਾਂਗੇ ਹਰ ਤੱਕ ਔਰ ਲੜਾਂਗੇ ਵੀ ਆਖਰ ਤੱਕ ਅੱਗੇ ਅਦਾਲਤਾਂ ਤੋਂ ਉੱਪਰ ਇੱਕ ਹੋਰ ਅਦਾਲਤ ਆ ਜਿਹੜੀ ਅਕਾਲ ਪੁਰਖ ਦੀ ਐ ਉਹਦੇ ਤੇ ਉਮੀਦਾਂ ਨੇ ਕੁਝ ਕੋ ਫੈਸਲਾ ਹਰ ਤੱਕ ਹੋਊਗਾ ਤੇ ਕੋਈ ਗੱਲ ਨਹੀਂ ਲੜਾਂਗੇ ਜਿੱਤਾਂਗੇ ਵੀ ਕੋਈ ਗੱਲ